ਦੀ ਜਦੋਂ ਗੱਲ ਕਰਦੇ ਹਾਂ, FatehgarhSahib ਦੀ ਗੱਲ ਕਰਦੇ ਹਾਂ ਜਾਂ ਫਿਰ ਤੁਸੀਂ ਇਸ ਸਿੱਖਾਂ ਦੇ ਉਸ ਮਾਣ ਮੱਤੇ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਦੀਵਾਨ ਟੋਡਰ ਮੱਲ ਹੋਣਾਂ ਦਾ ਨਾਮ ਸਭ ਤੋਂ ਉੱਚਾ ਹੋ ਜਾਂਦਾ ਹੈ, ਕਿਉਂਕਿ ਜੋ ਸਿੱਖ ਕੌਮ ਦੇ ਲਈ ਸਭ ਤੋਂ ਮਹਿੰਗੀ ਜ਼ਮੀਨ ਲੈ ਕੇ ਉਹਨਾਂ ਨੇ ਕੀਤਾ, ਮੈਨੂੰ ਲੱਗਦਾ ਵੀ ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ। ਉਹਨਾਂ ਦੇ ਵੰਸ਼ਜ ਜਿਹੜੇ ਨੇ ਉਹ ਇੱਥੇ ਹਰ ਸਾਲ ਕਈ ਕਈ ਦਿਨ ਪਹਿਲਾਂ ਆਉਂਦੇ ਆ, ਸੇਵਾ ਕਰਦੇ ਆ, ਸੰਗਤ ਦੇ ਨਾਲ ਪਿਆਰ ਸਤਿਕਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੁਸੀਂ ਹਰ ਸਾਲ ਆਉਂਦੇ ਆ ਤੇ ਅਸੀਂ ਤੁਹਾਨੂੰ ਦੇਖ ਕੇ, ਸਾਨੂੰ ਤੁਹਾਡੇ ਦਰਸ਼ਨ ਕਰਕੇ ਹੀ ਸੰਗਤਾਂ ਨਿਹਾਲ ਹੋ ਜਾਂਦੀਆਂ। ਮੈਂ ਨਾ ਜਦੋਂ ਤੁਹਾਡੀਆਂ ਅੱਜ ਇੰਟਰਵਿਊ, ਇਸ ਵਾਰ ਇੰਟਰਵਿਊ ਦੇਖਦਾ ਸੀਗਾ ਤੇ ਤੁਸੀਂ ਇੱਕ ਗੱਲ ਹਰ ਇੰਟਰਵਿਊ 'ਚ ਕਹਿ ਰਹੇ ਹੋ ਵੀ ਇਹ ਉਹਨਾਂ ਦੇ ਹੁਕਮ ਦੇ ਵਿੱਚ ਆ, ਸਾਨੂੰ ਉਹ ਪਹਿਲਾਂ ਹੀ ਦੱਸ ਦਿੰਦੇ ਵੀ ਇਸ ਵਾਰ ਕੀ ਕੀ ਕਰਨਾ ਹੈ।
ਨਹੀਂ, ਉਹਨਾਂ ਦੇ ਹੁਕਮ ਤੋਂ ਬਿਨਾਂ ਅਸੀਂ ਚੱਲ ਹੀ ਨਹੀਂ ਸਕਦੇ। ਅਸੀਂ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤੋਈ ਸ਼ਰਨ। ਮਹਾਰਾਜ ਕਹਿੰਦੇ ਨੇ ਕਿ ਐ ਨਾ ਕਹੋ ਕਿ ਅਸੀਂ ਤੇ ਉਹਨਾਂ ਦੇ ਹੁਕਮ ਦੇ ਨਾਲ ਪੱਤਾ ਵੀ ਨਹੀਂ ਝੁੱਲ ਸਕਦਾ। ਮੈਂ ਤਾਂ ਸ਼ੁਰੂ ਤੋਂ ਬੜੀ ਵੱਡੀ ਗੱਲ ਕਰ ਰਹੇ ਹੋ ਤੁਸੀਂ।
ਹਰ ਸਾਲ ਆਉਂਦੇ ਹੋ, ਸੰਗਤ ਨਾਲ ਆਉਂਦੀ ਆ, ਤੇ ਕਿੱਦਾਂ ਇਸ ਵਾਰ ਦਾ ਕੀ ਕਿੱਦਾਂ ਲੱਗ ਰਿਹਾ ਵੀ ਕੀ ਕਿੰਨੀ ਸੰਗਤ ਕੀ ਕੀ ਕਹਿ ਰਹੀ?
ਹਰ ਵਾਰੀ ਵੱਧਦੀ ਜਾਂਦੀ ਸੰਗਤ, ਵੱਧਦੀ ਜਾ ਰਹੀ, ਵੱਧਦੀ ਜਾ ਰਹੀ। ਅਸੀਂ ਵੀ ਕਹਿੰਦੇ ਹਾਂ, ਸੱਚੇ ਪਾਤਸ਼ਾਹ ਜਿਵੇਂ ਮਰਜ਼ੀ ਕਰ, ਜੋ ਮਰਜ਼ੀ ਤੇਰੇ ਜੋ ਤੇਰੇ ਦਿਲ 'ਚ, ਜੋ ਤੁਹਾਡੇ ਦਿਲ 'ਚ ਆਉਂਦਾ ਉਹੀ ਕਰੋ। ਅਸੀਂ ਅਗਰ ਮਗਰ ਨਹੀਂ ਕਰ ਸਕਦੇ ਉਹਨਾਂ ਸਾਹਮਣੇ ਬਈ ਨਗਰ ਕੋਈ ਨਹੀਂ, ਅਸੀਂ ਨਾ ਨਾ ਵਾਲਾ ਕੰਮ ਹੀ ਨਹੀਂ, ਹਾਂ ਵਾਲਾ ਹੀ ਕੰਮ ਹੈ ਬਸ।
ਤੁਹਾਡੇ ਪਰਿਵਾਰ ਦੀ ਜਿਹੜੀ ਸੇਵਾ ਆ, ਕਹਿੰਦੇ ਆ ਵੀ ਤੁਸੀਂ ਕਹਿੰਦੇ ਆ ਵੀ ਅਸੀਂ ਮਹਿਸੂਸ ਕਰਦੇ ਆ ਹਲੇ ਵੀ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ, ਇਹ ਗੱਲ ਸੱਚੀ ਆ?
ਬਿਲਕੁਲ ਮਹਿਸੂਸ ਕਰਨੇ, ਸਾਡੇ ਨਾਲ ਹੁੰਦੇ ਨਾ ਅਗਲੇ ਵਿਚਾਰੇ ਆ ਕੇ ਐਸੀ ਨੇ ਟਿੰਡੇ ਭਾਂਡੇ ਦੇਖ ਰਹੇ ਸਭ ਉਹਨਾਂ ਦੇ ਨੇ, ਸਾਡੇ ਥੋੜ੍ਹਾ ਨੇ। ਇਹ ਸਭ ਕੁਝ ਉਹਨਾਂ ਦਾ ਹੈ, ਸਭ ਕੁਝ। ਪਾਣੀ ਜੇ ਟਰੱਕ ਆਇਆ ਉਹ ਵੀ ਉਹਨਾਂ ਦਾ ਹੈ, ਸਭ ਸਮਾਨ ਉਹਨਾਂ ਦਾ ਹੈ। ਇਹ ਜਿੰਨੇ ਟੁੱਲੇ ਟੁੱਲੇ ਬਣ ਇਹ ਲੈ ਜਾਂਦੇ ਨੇ। ਫਿਰ ਮੈਂ ਉਹ ਗੁਰੂ ਅਮਰਦਾਸ ਜੀ ਨੇ ਕਿਹਾ ਨਹੀਂ ਸੀ ਮਹਾਰਾਜ ਨੇ, ਜਿਹੜੇ ਪਿੱਛੋਂ ਸੰਧ ਲਾ ਕੇ ਚੋਰ ਲੈ ਗਏ ਸਮਾਨ, ਮਹਾਰਾਜ ਤੁਸੀਂ ਤਾਂ ਜਗ ਜਾਂਦੇ ਹੋ। ਉਹ ਕਹਿੰਦੇ ਅਸੀਂ ਜਗ ਰਹੇ ਹਾਂ, ਸਾਨੂੰ ਦੇਖ ਰਹੇ ਹਾਂ। ਮੈਂ ਉਹਨੂੰ ਲੋੜ ਉਹਨਾਂ ਨਹੀਂ ਯਾਰ, ਲੈ ਜਾਂਦੇ ਉਹਨੂੰ ਕੀ ਹੁੰਦਾ। ਸਾਡੇ ਕੋਲ ਕਿੰਨਾ ਸਮਾਨ ਚੋਰੀ ਹੋ ਜਾਂਦਾ ਸੀ। ਕਹਿੰਦੇ ਕੋਈ ਗੱਲ ਨਹੀਂ, ਵਾਹਿਗੁਰੂ ਵਾਹਿਗੁਰੂ ਕਰੇ, ਵਾਹਿਗੁਰੂ ਵਾਹਿਗੁਰੂ, ਹੋਰ ਆਏਗਾ ਦੇਖੋ, ਔਰ ਆ ਜਾਂਦਾ, ਆਂਦਾ ਕਿਉਂ ਨਹੀਂ ਯਾਰ, ਕਮਾਲ ਕਰਦੇ ਹੋ।
ਠੀਕ ਹੈ। ਅੱਛਾ, ਜਦੋਂ ਸਿੱਖ ਸੰਗਤ ਆਉਂਦੀ ਆ, ਤੁਹਾਡੇ ਨਾਲ ਗੱਲਾਂ ਕਰਦੀ ਆ ਤੇ ਕੀ ਪੁੱਛਦੀ ਤੁਹਾਡੇ ਕੋਲੇ ਜ਼ਿਆਦਾ?
ਬਈ ਗੁਰੂ ਮਹਾਰਾਜ ਦਰਸ਼ਨ ਕਰਨ ਆਇਆ ਮੈਂ ਕਿਹਾ, ਕਰੋ ਤਾਂ ਉਹਨਾਂ ਦੇ ਦਰਸ਼ਨ ਕਰੋ ਜਾ ਕੇ ਅੰਦਰ। ਜਿਹੜਾ ਜਿਹੜਾ ਦੇਗ ਨਹੀਂ ਕਰਾ ਕੇ ਉਹਨੂੰ ਦੁਬਾਰਾ ਭੇਜਿਆ, ਜਾਓ ਦੇਗ ਕਰਾ ਕੇ ਆਓ ਬਸ।
ਮੈਂ ਜਦੋਂ ਗੱਲ ਕਰਦਾ ਹੁਣ ਆਪਾਂ ਹਰ ਸਾਲ ਇੱਥੇ ਤੁਹਾਡੀ ਸੰਗਤ ਹੁੰਦੀ ਆ।
ਮਹਾਰਾਜ ਕਹਿੰਦੇ ਸਾਨੂੰ ਬਈ ਇਹ ਦੇਗ ਨਹੀਂ ਕਰਾ ਕੇ ਆਈ, ਇਹਦੇ ਨਾਲ ਗੱਲ ਨਾ ਕਰੀ। ਪਰ ਉਹਨੂੰ ਕਹਿੰਦੇ ਆ ਮਹਾਰਾਜ ਦੇਗ ਕਿਉਂ ਨਹੀਂ ਕਰਾ ਕੇ ਆਏ ਤੁਸੀਂ? ਫਿਰ ਉਹ ਦੇਗ ਕਰਾਉਂਦੇ ਨੇ।
ਅੱਛਾ, ਤੁਹਾਨੂੰ ਕਹਿੰਦੇ ਆ ਵੀ ਇਹ ਦੇਗ ਕਰਾ ਕੇ ਨਹੀਂ ਆਏ ਅੰਦਰ।
ਹੋਰ ਮੈਂ ਆਪਣੇ ਕੋਲੋਂ ਕੁਝ, ਮੇਰੇ ਪੱਲੇ ਤੇ ਕੁਝ ਨਹੀਂ ਹੈਗਾ ਜੀ। ਮੇਰੇ ਪੱਲੇ ਅਸੀਂ ਤੁਹਾਨੂੰ ਕਿਹਾ ਮੇਰਾ ਮੁਝ ਮੇ ਕੁਝ ਨਹੀਂ, ਜੋ ਕੁਝ ਹੈ ਸੋ ਤੇਰਾ, ਸਭ ਕੁਝ ਤੇਰਾ ਹੈ। ਅਸੀਂ ਤਾਂ ਤੇਰਾ ਤੇਰਾ ਕਹਿੰਦੇ ਇਹਨਾਂ ਨੇ, ਸੱਚੇ ਪਾਤਸ਼ਾਹ ਸਭ ਕੁਝ ਤੇਰਾ ਹੈ, ਸਾਡਾ ਕੁਝ ਨਹੀਂ ਹੈਗਾ ਜੀ, ਅਸੀਂ ਇਸ ਲਾਇਕ ਹੀ ਨਹੀਂ ਹੈਗੇ।
ਮੈਨੂੰ ਨਾ ਥੋੜਾ, ਕਿਉਂਕਿ ਸੰਗਤਾਂ ਸਾਨੂੰ ਵੀ ਪੁੱਛਦੀਆਂ ਵੀ ਇਹ ਜਿਹੜੇ ਜਿੱਦਾਂ ਹੁਣ ਇੱਥੇ ਮੇਲੇ ਤੇ ਤਾਂ ਅਸੀਂ ਤੁਹਾਨੂੰ ਦੇਖ ਲੈਂਦੇ ਸ਼ਹੀਦੀ ਜੋੜ ਮੇਲੇ ਦੇ ਉੱਤੇ, ਤੇ ਜੇ ਤੁਹਾਨੂੰ ਬਾਅਦ ਵਿੱਚ ਮਿਲਣਾ ਹੋਵੇ ਤੇ ਕਿੱਥੇ ਮਿਲੀਦੇ ਆ?
ਮੈਂ ਕਦੀ ਕਿਸ ਗੁਰਦੁਆਰੇ, ਕਦੀ ਕਿਸ ਗੁਰਦੁਆਰੇ, ਕਦੀ ਕਿਹੜੀ ਜਗ੍ਹਾ ਗਏ ਸੀ?
ਗੁਰੂ ਤੇਗ ਬਹਾਦਰ।
ਨਹੀਂ, ਸੀਸਗੰਜ ਸਾਹਿਬ ਤੇ ਜਾਂਦੇ ਆ।
ਸੀਸਗੰਜ ਸੀ।
ਨਹੀਂ ਨਹੀਂ, ਉੱਥੇ ਜਿੱਥੇ ਗਏ ਸੀ ਲੰਗਰ ਕਰਨ
ਪੌਂਟਾ ਸਾਹਿਬ ਜੀ।
ਪੌਂਟਾ ਸਾਹਿਬ, ਪੌਂਟਾ ਸਾਹਿਬ ਚਲੇ ਜਾਂਦੇ ਅਸੀਂ।
ਅੱਛਾ, ਪੌਂਟਾ ਸਾਹਿਬ ਚਲੇ।
ਕਦੀ ਪੌਂਟਾ ਸਾਹਿਬ, ਕਦੀ ਉੱਥੇ ਫਿਰ ਇਸ ਵਾਰੀ ਹਜ਼ੂਰ ਸਾਹਿਬ, ਤਲਵੰਡੀ ਸਾਹਿਬ, ਕਦੀ ਕਿਤੇ ਕਿੱਧਰ।
ਹਜ਼ੂਰ ਸਾਹਿਬ ਤਲਵੰਡੀ ਸਾਹਿਬ ਹੋ ਜਾਂਦੇ।
ਉਹ ਸਾਨੂੰ ਆਰਡਰ ਕਰਦੇ ਨੇ ਨਾ ਮਹਾਰਾਜ, ਕਹਿੰਦੇ ਵੀ ਜਾਓ ਉੱਧਰ ਜਾਣਾ ਤੁਸੀਂ।
ਅੱਛਾ, ਮਤਲਬ ਇਹ ਆ ਵੀ ਜਿੱਧਰੋਂ ਆਵਾਜ਼ ਆ ਗਈ ਉਧਰ ਹੀ ਚਲੇ ਜਾਣਾ।
ਜਿੱਧਰ ਜਿਹੜਾ ਕਹੇਗਾ ਜਿਹਨੂੰ ਮਹਾਰਾਜ। ਹਰ ਪਟਨਾ, ਪਿਛਲੀ ਵਾਰੀ ਪਟਨਾ ਸਾਹਿਬ ਚਲੇ ਗਏ ਸੀ। ਹਾਂ, ਇਸ ਤੋਂ ਪਿਛਲੀ ਵਾਰੀ ਅਸੀਂ ਇਸ ਤੋਂ ਇਹ ਜਿਹੜੇ ਹੁਣ ਪਿਛਲੇ ਸਨ ਗਿਆ, ਇਹ ਜੋ 50-60 ਬੰਦੇ ਸੇਵਾਦਾਰ ਸਨ। ਮੈਂ ਕਿਹਾ ਬੋਲੋ ਮਹਾਰਾਜ ਜੀ, ਕਿੰਨੇ ਬੰਦੇ ਲੈ ਕੇ ਜਾਣਾ? ਕਹਿੰਦੇ 60 ਬੰਦੇ ਲਿਆਓ। 60 ਬੰਦੇ ਲੈ ਗਏ, 60 ਦਾ ਕਿਰਾਇਆ ਦੇਖੋ, ਏਸੀ ਲੈ ਗਏ, ਏਸੀ ਲੈ ਆਏ। ਉੱਥੇ ਵੀ ਗੱਡੀਆਂ ਵੀ ਏਸੀ।
ਪਟਨਾ ਸਾਹਿਬ ਦੇ ਵਿੱਚ?
ਹਾਂ, ਪਰ ਨਹੀਂ, ਉੱਥੇ ਨੰਦੇੜ ਸਾਹਿਬ, ਨੰਦੇੜ ਸਾਹਿਬ ਏਸੀ ਗੱਡੀ ਜੇ ਲੈ ਕੇ ਗਿਆ, ਏਸੀ ਦੀਆਂ ਟਿਕਟਾਂ ਮੈਂ ਪਕੜਾ ਦੀਆਂ। ਮੈਂ ਕਿਹਾ ਜੀ ਤੁਸੀਂ ਲੁਧਿਆਣੇ ਤੋਂ ਬਹਿ ਜਾਣਾ, ਉਹ ਬੈਠਾ ਜਿਹਾ ਬੰਦਾ ਬੁਲਾ ਕੇ ਪੁੱਛ ਲਓ ਉਹਦੇ ਕੋਲੋਂ। ਉਹ ਓਏ
ਅੱਛਾ, ਜਦੋਂ ਸ਼ਹੀਦੀ ਜੋੜ ਮੇਲਾ ਸ਼ੁਰੂ ਹੁੰਦਾ ਤੇ ਉਦੋਂ ਵੀ ਤੁਹਾਨੂੰ ਹੁਕਮ ਆਉਂਦੇ ਆ ਤੁਹਾਡੇ, ਤੁਹਾਨੂੰ ਦੱਸਦੇ ਆ ਵੀ ਇਸ ਵਾਰ ਇੰਨੇ ਬੰਦੇ ਖੜੇ ਹੋ ਤੇ ਇਸ ਵਾਰ?
ਇਸ ਵਾਰੀ ਉਹਨਾਂ ਨੇ ਕਿਹਾ ਸਾਨੂੰ ਕਿ ਚਾਟ ਖਾਣੀ ਹੈ। ਮੈਂ ਕਿਹਾ ਮਹਾਰਾਜ ਮੈਂ ਕੁੱਕਰ ਹਾਂ ਤੁਹਾਡਾ, ਚਾਟ ਖਾਓ ਨਾ, ਅਸੀਂ ਮਨਾ ਥੋੜਾ ਕਰ ਦਿੰਦੇ ਹਾਂ, ਅਸੀਂ ਨਾ ਨਹੀਂ ਕਰ ਸਕਦੇ ਉਹਨੂੰ ਕਿਸੇ ਗੱਲ ਦਾ। ਤੇ ਰਾਜ ਸਿੰਘ ਨੂੰ ਬੁਲਾ ਕੇ, ਰਾਜ ਸਿੰਘ, ਉਹ ਰਾਜ ਸਿੰਘ ਬਿਠਾਈ, ਰਾਜ ਸਿੰਘ।
ਅੱਛਾ, ਇਸ ਵਾਰ ਕਿਹਾ ਉਹਨਾਂ ਨੇ ਚਾਟ ਖਾਣੀ ਹੈ।
ਹਾਂ, ਐਸੀ ਚਾਟ ਹੀ ਸਵਾਦ ਪਾਇਆ ਉਹਨਾਂ ਨੇ, ਮੈਂ ਕਹਿੰਦਾ ਕਮਾਲ ਕਰ ਛੱਡੀ ਹੈ। ਅਸੀਂ ਮਸਾਲਾ ਕੋਈ ਨਹੀਂ ਢੰਗ ਦਾ ਪਾਇਆ ਜਾਂ ਕੋਈ ਚੀਜ਼ ਨਹੀਂ ਕੀਤੀ, ਸਭ ਕੁਝ ਪਏ ਸੀ ਸਾਡੇ ਕੋਲ ਇੱਥੇ। ਚਾਟ ਖਾਧੀ ਆ?
ਹਾਂਜੀ, ਬਹੁਤ ਵਧੀਆ ਜੀ।
ਕਿਸ ਨੂੰ ਲੱਗੀ ਤੈਨੂੰ? ਖਾਲੀ ਵਧੀਆ ਨਾ ਦੱਸ ਨਾ।
ਨਾ, ਪੂਰੀ ਵਧੀਆ ਜੀ।
ਅੱਛਾ, ਜਦੋਂ ਨਾਮ ਦੀ ਗੱਲ ਆਉਂਦੀ ਆ, ਤੁਸੀਂ ਹੁਣ ਜਿੰਨੇ ਤੁਹਾਡੇ ਕੋਲੇ ਆ ਰਹੇ, ਤੁਸੀਂ ਕਹਿੰਦੇ ਸੀ ਨਾਮ ਜਪੋ, ਨਾਮ ਜਪੋ, ਤੇ ਮਹਾਰਾਜ ਵੀ ਕਹਿੰਦੇ ਆ ਵੀ ਨਾਮ ਦੇ ਵਿੱਚ ਹੀ ਸਭ ਕੁਝ ਆ।
ਦੇਖੋ ਜੀ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਮਹਾਰਾਜ ਕਹਿੰਦੇ ਅਗਰ ਤੁਸੀਂ ਨਾਮ ਨਹੀਂ ਜਪੋਗੇ ਤਾਂ ਕੁਛ ਨਹੀਂ ਆਉਣਾ, ਤੁਹਾਡਾ ਭਲਾ ਨਹੀਂ ਹੋ ਸਕਦਾ, ਪਾਪ ਨਹੀਂ ਛੁੱਟਣਗੇ, ਕੁਛ ਨਹੀਂ ਹੋ ਸਕਦਾ। ਸੇਵਾ ਔਰ ਸਿਮਰਨ ਦੋ ਹੀ ਚੀਜ਼ਾਂ ਨੇ ਬਸ। ਇਧਰ ਕਿੱਥੋਂ ਆਇਆ ਤੂੰ? ਕਿਹੜੀ ਜਗ੍ਹਾ? ਨਹੀਂ, ਅਸੀਂ ਕਿਹੜੀ ਜਗ੍ਹਾ ਤੇ ਗਏ ਸੀ ਦੋਨੋਂ? ਜਿਹੜੇ ਤੂੰ ਬੰਦੇ ਲੈ ਕੇ ਆਇਆ ਸੀ ਬਹੁਤ ਸਾਰੇ, ਅਸੀਂ ਕਿਹੜੇ ਸੱਚਖੰਡ ਨੰਦੇੜ ਸਾਹਿਬ ਇੰਨੇ ਦੇਰ ਪੁੱਛੋ ਏਸੀ ਲੈ ਗਈਆਂ।
ਕਹਿੰਦੇ ਸੀ ਵੀ ਏਸੀ 'ਚ ਸੰਗਤ ਗਈ ਤੇ
ਹਾਂਜੀ ਹਾਂ, ਨੰਦੇੜ ਸਾਹਿਬ ਸਾਨੂੰ ਲੈ ਕੇ ਫ੍ਰੀ ਲੈ ਕੇ ਗਏ, ਸਾਥੋਂ ਕੋਈ ਪੈਸਾ ਨਹੀਂ ਲਿਆ ਇਹਨਾਂ ਨੇ।
ਕਿੰਨੇ ਕਿੰਨੇ ਜਣੇ ਸੀ?
ਹੈ ਜੀ, ਅਸੀਂ 12 ਜਾਣੇ ਸੀ।
ਕਿੰਨੇ ਲੋਕ ਸੀਗੇ ਸੰਗਤ ਦੇ?
ਹਾਂਜੀ, ਉਦੋਂ ਪਹਿਲਾਂ ਵਾਲੀ ਸੰਗਤ ਸੀ, ਪਹਿਲਾਂ 20-25 ਬੰਦੇ ਲੈ ਕੇ ਗਏ ਸੀ, ਉਦੋਂ 12 ਦੋ ਵਾਰੀ ਲੈ ਕੇ ਗਏ ਨੇ ਸਾਨੂੰ।
ਇਹ ਉਹਨਾਂ ਦਾ ਗਰੁੱਪ ਮੈਂ ਦਿੱਲੀਓਂ ਵੀ ਲੈ ਕੇ ਗਿਆ ਨਾ ਬੰਦੇ ਮੈਂ।
ਅੱਛਾ, ਹੁਣ ਜਦੋਂ ਤੁਸੀਂ ਦਿੱਲੀਓਂ ਤੁਰਦੇ ਆ ਤੇ ਮਹਾਰਾਜ ਫਿਰ ਆਪ ਸਹਾਇ ਹੁੰਦੇ ਆ ਵੀ ਕਹਿੰਦੇ ਆ ਵੀ ਅੱਜ ਇਸ ਵਾਰ ਚਾਟ ਖਾਣੀ ਆ ਤੇ ਇਸ ਵਾਰ ਐਦਾਂ ਦੇ ਰੰਗ ਭਾਗ ਉੱਥੇ ਲਾਇਓ?
ਨਹੀਂ ਨਹੀਂ, ਜੋ ਅਸੀਂ ਸਾਨੂੰ ਕੁਝ ਨਹੀਂ ਪਤਾ ਹੁੰਦਾ ਕੀ ਹੋਣਾ ਕੀ ਨਹੀਂ ਹੋਣਾ, ਸਾਨੂੰ ਕੁਝ ਨਹੀਂ ਪਤਾ, ਸਭ ਕੁਝ ਉਹਨਾਂ ਨੂੰ ਪਤਾ ਹੈ। ਜਿਵੇਂ ਉਹ ਕਹਿੰਦੇ ਨੇ ਅਸੀਂ ਕਰੀ ਚੱਲੇ ਹਾਂ ਬਸ। ਰੰਗ ਉਹ ਕਹਿੰਦੇ ਹੁਣ ਰਾਜਮਾ ਬਣਾਓ, ਚਾਵਲ ਬਣਾਓ, ਉਹ ਬਣਾਏ ਹੀ ਬਣਾਏ।
ਬਣਾਈ ਜਾ ਰਹੇ।
ਅੱਛਾ, ਤੁਹਾਡਾ ਲੰਗਰ ਇੱਥੇ ਕਿੰਨੇ ਦਿਨ ਹੁੰਦਾ ਹੈ ਜਦੋਂ ਤੁਸੀਂ ਆਉਂਦੇ ਆ?
ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਨਹੀਂ ਪਤਾ, ਹੋਰ ਕਿਸੇ ਨੂੰ ਕੀ ਬਤਾਉਣਾ। ਤੁਸੀਂ ਮੇਰੀ ਗੱਲ ਸੁਣੋ, ਜੇ ਸਿੰਘ ਸਾਜੀਏ ਹੋ ਤੇ ਸਾਡੇ ਕਹਿਣ ਨਾਲ ਥੋੜਾ ਸਜੇ, ਉਹਨਾਂ ਦੇ ਕਹਿਣ ਨਾਲ ਸਜੇ ਹੋ ਨਾ।
ਹਾਂਜੀ, ਵੀ ਵਾਕਈ ਬਖਸ਼ਿਸ਼ ਹੈ ਜੀ ਉਹਨਾਂ ਦੀ।
ਬਸ ਉਹਨਾਂ ਦੀ ਬਖਸ਼ਿਸ਼ ਸਾਰੀ ਉਹਨਾਂ ਦੀ। ਇਹ ਹਿੰਦੂ ਸੀ ਨਾ ਮੁੰਡਾ, ਯਾਦ ਨਹੀਂ?
ਹਾਂਜੀ ਹਾਂ,
ਗੁਰੂ ਦੀ ਕਿਰਪਾ ਹੋ ਗਈ, ਦੇਖ ਲਓ ਮਹਾਰਾਜ।
ਬਹੁਤ। ਅੱਛਾ, ਜਦੋਂ ਅਸੀਂ ਤੁਹਾਡਾ ਮਤਲਬ ਦੀਵਾਨ ਟੋਡਰਮੱਲ ਵਾਲਾ ਇਤਿਹਾਸ ਪੜ੍ਹਦੇ ਹਾਂ, ਅਸੀਂ ਮੋਤੀ ਰਾਮ ਮਹਿਰਾ ਦਾ ਇਤਿਹਾਸ ਪੜ੍ਹਦੇ ਹਾਂ, ਸਾਨੂੰ ਇਦਾਂ ਲੱਗਦਾ ਵੀ ਸਾਡੇ ਲਈ ਅਸੀਂ ਸਾਰੀ ਜ਼ਿੰਦਗੀ ਨਾਮ ਇਹਨਾਂ ਦੇ ਲਾ ਦਈਏ, ਲੇਖੇ ਲਾ ਦਈਏ ਤੇ ਸਾਡੀ ਉਹ ਵੀ ਸੇਵਾ ਘੱਟ ਆ।
ਘੱਟ ਘੱਟ।
ਤੁਸੀਂ ਤਾਂ ਪਰਿਵਾਰ ਦੇ ਵਿੱਚੋਂ ਵੰਸ਼ਜ ਹੋ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਮੈਂ ਕਹਿੰਦਾ ਅਸੀਂ ਜ਼ੀਰੋ ਸੇਵਾ ਨਹੀਂ ਕੀਤੀ, ਸਾਡੇ ਵੱਡਿਆਂ ਨੇ ਵੀ ਔਰ ਅਸੀਂ ਵੀ ਨਹੀਂ, ਮੈਂ ਵੀ ਨਹੀਂ ਤੇ ਉਹਨਾਂ ਨੇ ਵੀ ਨਹੀਂ। ਸੇਵਾ ਤਾਂ ਆਪ ਹੀ ਕਰਦੇ ਨੇ ਸਾਰੀ। ਅਸੀਂ ਕੀ ਕਹਿਣਾ ਸੀ ਸਰ, ਦੇਖੋ ਉਹ ਤੂੰ ਬੈਠਾ ਨਾ ਉੱਥੇ, ਤੂੰ ਬੈਠਾ ਹੀ ਹੈ ਨਾ, ਬਸ ਅਸੀਂ ਨਿਗਾਹ ਰੱਖਦੇ ਹਾਂ ਬਸ, ਮਹਾਰਾਜ ਜੀ ਕੰਮ ਸਹੀ ਕਰਨਾ। ਸੇਵਾ ਤਾਂ ਲੋਕ ਕਰਦੇ ਨੇ ਵਿਚਾਰੇ, ਆਉਂਦੇ ਨੇ ਜਿਹੜੇ ਸੇਵਾ ਕਰਦੇ ਨੇ।
ਬਹੁਤ ਸੰਗਤ ਆਉਂਦੀ ਹੈ ਜੀ।
ਅੱਛਾ, ਕਹਿੰਦੇ ਆ ਵੀ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਵਾਲੇ ਦਿਨ ਕੋਈ ਬਾਹਰੋਂ ਖੜ ਕੇ ਵੀ ਅਰਦਾਸ ਕਰ ਲਵੇ ਤੇ ਉਹ ਲਹਿਰਾਂ ਬਹਿਰਾਂ ਹੋ ਜਾਂਦੀਆਂ।
ਬਿਲਕੁਲ ਸਹੀ ਗੱਲ ਕਹਿ ਰਹੇ, ਗਲਤ ਨਹੀਂ ਕਹਿ ਰਹੇ। ਤੁਸੀਂ ਇਹ ਕਹੋ ਕਿ ਮੈਂ ਮਹਾਰਾਜ ਤੂੰ ਆਪਣੇ ਅੰਦਰ ਖੁਸ਼ ਰਹਿ, ਮੈਂ ਬਾਹਰ ਖੁਸ਼ ਰਹਾਂ, ਉਹ ਨਹੀਂ ਹੋਏਗੀ ਕਬੂਲ। ਮੈਂ ਤਾਂ ਨਹੀਂ ਮੰਨਦਾ ਉਹ ਕਬੂਲ ਹੋਏ। ਅੰਦਰ ਜਾਓਗੇ, ਸੱਚੇ ਪਾਤਸ਼ਾਹ ਦੇ ਕੋਲ ਦਰ ਤੇ ਜਾਓਗੇ, ਜੇ ਦੇਖੋ ਜੀ ਕਿਸੇ ਮਹਾਂਪੁਰਸ਼ ਕੋਲ ਜਾਂ ਕਿਸੇ ਵੱਡੇ ਅਫਸਰ ਕੋਲ ਜਾਓਗੇ ਤਾਂ ਗੱਲ ਕਰੋਗੇ ਨਾ, ਉਹ ਕੀ ਕਹਿੰਦਾ ਪਿਆ ਤੁਹਾਨੂੰ? ਉਹ ਤੁਹਾਨੂੰ ਕੋਈ ਰਸਤਾ ਬਣਾਏਗਾ, ਕੋਈ ਵਿਧ ਬਣਾਏਗਾ, ਦੱਸੇਗਾ।
ਅੱਛਾ, ਅਸੀਂ ਸਾਰੇ ਬਹੁਤ ਮਤਲਬ ਕਹਿੰਦੇ ਆ ਵੀ ਇਸ ਸੰਗਤ ਬਹੁਤ ਹੋ ਜਾਂਦੀ ਹੈ, ਇਕੱਠ ਹੋ ਜਾਂਦਾ ਆ, ਵੀ ਸ਼ਹੀਦੀ ਜੋੜ ਮੇਲੇ ਤੇ ਜਿਹੜਾ ਬਾਅਦ ਚੋਂ ਚੱਲ ਜਾਵਾਂਗੇ। ਇਹ ਇੱਕ ਇੱਕ ਵੀ ਦੱਸਿਓ ਵੀ ਸੰਗਤ ਨੂੰ ਸ਼ਹੀਦੀ ਜੋੜ ਮੇਲਿਆਂ ਤੇ ਕਿਉਂ ਆਉਣਾ?
ਕਿਉਂਕਿ ਇਸੀ ਦਿਨ ਇਹਨਾਂ ਦਾ ਦਿਨ ਹੈ। ਜਿਵੇਂ ਦਿਨ ਹੁੰਦਾ ਨਾ ਕਿਸੇ ਦਾ, ਹੁਣ ਉਹ ਕਿਸੇ ਦਿਨ ਹੁੰਦਾ, ਦਿਨ ਹੁੰਦਾ, ਦਿਨ।
ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ, ਬਹੁਤ ਬਹੁਤ ਧੰਨਵਾਦ।
ਬੜੀ ਬੜੀ ਕਿਰਪਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਮੈਂ ਪਹਿਲਾਂ ਵੀ ਕਿਹਾ ਵੀ ਇਹ ਦੋ ਪਰਿਵਾਰ ਜਿਨ੍ਹਾਂ ਨੇ ਇੱਕ ਨੇ ਤਾਂ ਦੁੱਧ ਪਿਲਾ ਕੇ, ਉਹ ਸਭ ਤੋਂ ਮਹਿੰਗਾ ਦੁੱਧ ਆ ਮੈਂ ਕਹਿੰਦਾ ਦੁਨੀਆ ਦਾ, ਤੇ ਦੂਸਰੀ ਉਹ ਜ਼ਮੀਨ ਜਿਹਨੂੰ ਅਸੀਂ ਵਾਰੇ-ਵਾਰੇ ਜਾਂਦੇ ਆ। ਔਰ ਮੈਨੂੰ ਲੱਗਦਾ ਵੀ ਜਿਵੇਂ ਅਸੀਂ ਕਿਹਾ ਵੀ ਹਰ ਉਹ ਸਿੱਖ, ਹਰ ਉਹ ਉਸ ਗੁਰੂ ਦੇ ਲੜ ਲੱਗਿਆ ਚਾਹੁੰਦਾ ਵੀ ਉਹਦਾ ਸਾਰਾ ਕੁਝ ਵਿਕ ਜਾਵੇ, ਉਹਦਾ ਸਾਰਾ ਤਨ ਮਨ ਹੋ ਜਾਵੇ, ਬਸ ਅਸੀਂ ਜੇ ਇਹਨਾਂ ਜੋਗੀ ਸੇਵਾ ਕਰ ਲਈਏ ਤਾਂ ਪਤਾ ਨਹੀਂ ਕਿੱਥੇ ਹੋ ਜਾਊਗਾ। ਫਿਲਹਾਲ ਸ਼ਹੀਦੀ ਇਹ ਜਿਹੜਾ ਜੋੜ ਮੇਲਾ ਅਸੀਂ ਉਹ ਕਵਰ ਕਰ ਰਹੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਜਸਵਿੰਦਰ ਨੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ।